ਇਟਲੀ ਦੇ ਵਿੱਦਿਅਕ ਖੇਤਰ ਵਿੱਚ ਚੰਗੇ ਨੰਬਰ ਲੈ ਕੇ ਭਾਰਤੀ ਬੱਚਿਆਂ ਵੱਲੋਂ ਲਗਾਤਾਰ ਅੱਗੇ ਵੱਲ ਕਦਮ ਵਧਾਏ ਜਾ ਰਹੇ ਨੇ, ਜਿਨ੍ਹਾਂ ਤੋਂ ਇਟਲੀ ਦੇ ਲੋਕੀ ਵੀ ਕਾਫੀ ਪ੍ਰਭਾਵਿਤ ਹੋ ਰਹੇ ਨੇ। ਇਸੇ ਧਾਰਨਾ ਨੂੰ ਹੋਰ ਪਰਪੱਕ ਕੀਤਾ ਇਟਲੀ ਦੇ ਉੱਘੇ ਸਮਾਜ ਸੇਵੀ ਅਤੇ ਮਿਸ਼ਨਰੀ ਆਗੂ ਅਮਰਜੀਤ ਝੱਲੀ ਅਤੇ ਰਾਜ ਰਾਣੀ ਦੀ ਧੀ ਸਵਿਤਾ ਝੱਲੀ ਨੇ, ਜਿਸ ਨੇ ਯੂਰਪ ਦੀ ਪ੍ਰਸਿੱਧ ਯੂਨੀਵਰਸਿਟੀ ਸੈਪੀਐਂਜ਼ਾ ਯੂਨੀਵਰਸਿਟੀ ਰੋਮ ਤੋਂ ਗ੍ਰੈਜੂਏਸ਼ਨ ਦੀ ਡਿਗਰੀ ਬਿਜ਼ਨਸ ਮੈਨੇਜਮੈਂਟ ਖੇਤਰ ਵਿੱਚ 110 ਵਿੱਚੋਂ 93 ਨੰਬਰਾਂ ਨਾਲ ਅਵੱਲ ਆ ਕੇ ਕੀਤੀ ਹੈ ਅਤੇ ਆਪਣੇ ਮਾਤਾ-ਪਿਤਾ ਸਮੇਤ ਪੰਜਾਬ ਅਤੇ ਭਾਰਤ ਦਾ ਨਾਂ ਚਮਕਾਇਆ ਹੈ। ਸੰਨ 2011 ਵਿੱਚ ਪਰਿਵਾਰ ਨਾਲ ਇਟਲੀ ਆਈ ਸਵਿਤਾ ਝੱਲੀ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪਿੰਡ ਤਰਾੜ ਨਾਲ ਸੰਬੰਧਿਤ ਹੈ, ਜੋ ਕਿ ਇਟਲੀ ਦੇ ਸੂਬੇ ਓਮਬਰੀਆ ਦੇ ਸ਼ਹਿਰ ਨਾਰਨੀ ਤੈਰਨੀ ਰਹਿੰਦੀ ਹੈ। ਪੰਜਾਬ ਦੀ ਧੀ ਸਵਿਤਾ ਝੱਲੀ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਸਦਕਾ ਚੰਗੇ ਨੰਬਰਾਂ ਨਾਲ ਪਾਸ ਹੁੰਦੀ ਰਹੀ ਹੈ। ਬਿਜ਼ਨਸ ਮੈਨੇਜਮੈਂਟ ਦੀ ਡਿਗਰੀ ਕਰਨ ਤੋਂ ਬਾਅਦ ਸਵਿਤਾ ਕਾਮਯਾਬੀ ਦੀਆਂ ਨਵੀਆਂ ਲੀਹਾਂ ਸਿਰਜਣ ਦੀ ਤਿਆਰੀ ਕਰ ਰਹੀ ਹੈ। ਉਸ ਦੀ ਇਸ ਕਾਮਯਾਬੀ ਉੱਤੇ ਮਾਤਾ-ਪਿਤਾ ਨੂੰ ਸਾਕ ਸੰਬੰਧੀਆਂ ਅਤੇ ਇਟਾਲੀਅਨ ਲੋਕਾਂ ਵੱਲੋਂ ਵਿਸ਼ੇਸ਼ ਤੌਰ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਸਵਿਤਾ ਝੱਲੀ ਦਾ ਇਟਲੀ ਵਿਖੇ ਆਉਣ ਵਾਲੀਆਂ ਲੜਕੀਆਂ ਨੂੰ ਇਹੀ ਵਿਸ਼ੇਸ਼ ਸੁਨੇਹਾ ਹੈ ਕਿ ਜੇਕਰ ਉਹ ਜ਼ਿੰਦਗੀ ਵਿੱਚ ਨਾਂ ਰੁਸ਼ਨਾਉਣਾ ਚਾਹੁੰਦੀਆਂ ਨੇ ਅਤੇ ਕਾਮਯਾਬੀ ਹਾਸਲ ਕਰਨੀਆਂ ਚਾਹੁੰਦੀਆਂ ਨੇ, ਤਾਂ ਬਹੁਤ ਜ਼ਰੂਰੀ ਹੈ ਕਿ ਉਹ ਪੜ੍ਹਨ ਵਿੱਚ ਮਿਹਨਤ ਕਰਨ, ਤਾਂ ਜੋ ਉਹਨਾਂ ਦੀ ਮਿਹਨਤ ਨਾਲ ਹਾਸਲ ਕੀਤੀ ਕਾਮਯਾਬੀ ਹੋਰਨਾਂ ਲਈ ਵੀ ਇੱਕ ਮਿਸਾਲ ਬਣ ਸਕੇ। ਰੋਮ, ਇਟਲੀ ਤੋਂ ਦਲਜੀਤ ਮੱਕੜ ਦੀ ਰਿਪੋਰਟ।